ਅੱਜਪਾਤ ਮਿਸ਼ਨ ਤਹਿ ਸਰਕਾਰੀ ਹਸਪਤਾਲਾਂ ਦੇ ਕਰਵਾਏ ਗਏ ਕਾਇਆ ਕਲਪ ਮੁਕਾਬਲੇ ਦੇ ਦੌਰਾਨ ਮਾਚੀਵਾੜਾ ਸਾਹਬ ਦਾ ਮੁਰਲਾ ਸਿਹਤ ਕੇਂਦਰ ਜ਼ਿਲ੍ਹਾ ਲੁਧਿਆਣਾ ਵਿੱਚੋਂ ਮੋਹਰੀ ਰਿਹਾ ਹੈ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਸਤੇਜ ਸਿੰਘ ਨੇ ਦੱਸਿਆ ਕਿ ਕਾਇਆ ਕਲਪ ਦੇ ਦੋ ਰੌਂਗੜਾ ਦੇ ਹੋਏ ਮੁਕਾਬਲੇ ਦੌਰਾਨ ਮਾਚੀਵਾੜਾ ਦਾ ਮੁਰਲਾ ਸਿਹਤ ਕੇਂਦਰ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ ਤੇ ਆਇਆ ਹੈ ਉਨ੍ਹਾਂ ਦੱਸਿਆ ਕਿ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਮੁਰਲਾ ਸਿਹਤ ਕੇਂਦਰ ਲੋਕਾਂ ਨੂੰ ਬੁਧੀਆਂ ਸਵਾਵਾਂ ਦੇਣ ਵਿੱਚ ਮੋਹਰੀ ਹੈ ਵਿਦਾਇਕ ਦਿੱਤਾ ਅਸਨ ਢਿਆਲਪੁਰਾ ਸਿਵਲ ਸੱਜਣ ਦੁਆਰਾ ਡਾਕਟਰ ਜਸਵੀਰ ਸਿੰਘ ਕੋਲਕ ਅਤੇ ਸਮੂਹ ਸਟਾਫ ਦੇ ਜਿਤਨਾ ਸਦਕਾ ਮਾਛੀਵੜਾ ਦੇ ਮੋਢਲੇ ਸਿਹਤ ਕੇਂਦਰ ਨੇ ਇਹ ਮੁਕਾਮ ਹਾਸਲ ਕੀਤਾ ਹੈ ਡਾਕਟਰ ਜਸਦੇਵ ਸਿੰਘ ਨੇ ਕਿਹਾ ਕਿ ਹਸਪਤਾਲ ਦਾ ਸਮੂਹ ਸਟਾਫ ਅਤੇ ਡਾਕਟਰ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਇਮਾਨਦਾਰੀ ਨਾਲ ਨਿਭਾ ਰਹੇ ਨੇ ਅਤੇ ਸਫਾਈ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਲੋਕਾਂ ਨੂੰ ਵਧੀਆ ਸਵਾਵਾ ਦੇ ਲਈ ਸੂ ਸਟਾਫ ਉਪਚਨ ਵੱਧ ਹੈ ਭੈਗੁਰੂ ਜੀ ਦਾ ਖਾਲਸਾ ਸ੍ਰੀ ਭੈਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਹੈਗਾ ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਉਹ ਹੈ ਕਾਇਆ ਕਲਪ ਦਾ ਪ੍ਰੋਗਰਾਮ ਜਿਹੜਾ 2023 ਦੇ ਵਿੱਚ ਹੋਇਆ ਉਹਦੇ ਵਿੱਚ ਸਾਡਾ ਜਿਹੜਾ ਹੈਗਾ ਸੀਐਸਸੀ ਮਾਛੀਵਾੜਾ ਪੂਰੇ ਲੁਧਿਆਣਾ ਜ਼ਿਲ੍ਹੇ ਦੀਆਂ ਸੀਐਸਸੀ ਦੇ ਵਿੱਚੋਂ ਹਾਈएस्ट ਸਕੋਰ ਲੈ ਕੇ ਪਹਿਲੇ ਨੰਬਰ ਤੇ ਆਇਆ ਹੈ ਇਹੀ ਅੱਜ ਦੀ ਜਿਹੜੀ ਹੈਗੀ ਆ ਕਾਨਫਰੰਸ ਦਾ ਵਿਸ਼ਾ ਹੈ ਕਦੋਂ ਦਾ ਚੱਲ ਰਿਹਾ ਸੀ ਇਹ ਪ੍ਰੋਗਰਾਮ ਇਹ ਤਕਰੀਬਨ ਜਿਹੜੀ ਹੈਗੀ ਆ ਸਰਕਾਰ ਵੱਲੋਂ ਹਰ ਇੱਕ ਸਾਲ ਕਾਇਆ ਕਲਪ ਦਾ ਇੱਕ ਪ੍ਰੋਗਰਾਮ ਜਿਹੜਾ ਉਹ ਬਣਾਇਆ ਜਾਂਦਾ ਹੈਗਾ ਤੇ ਉਹਦੇ ਵਿੱਚ ਜਿਹੜੇ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਸੀਐਸਸੀ ਉਹਨਾਂ ਦਾ ਮੁਲਕਨ ਕੀਤਾ ਜਾਂਦਾ ਅਲੱਗ-ਅਲੱਗ ਪੁਆਇੰਟਸ ਉਹਦੇ ਹੁੰਦੇ ਨੇ ਉਹ ਮੁਲਕਨ ਦੇ ਵਿੱਚ ਫਿਰ ਉਹਨਾਂ ਦੇ ਨੰਬਰ ਐਡ ਹੁੰਦੇ ਨੇ ਤੇ ਉਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਵੀ ਜਦੋਂ ਵੀ ਜਦੋਂ ਤਾਂ ਮੈਂ ਇਸ ਗੁਰੂ ਗੋਬਿੰਦ ਸਿੰਘ ਦੀ ਪਵਿੱਤਰ ਨਗਰੀ ਧਰਤੀ ਦੇ ਉੱਤੇ ਮੈਂ ਜੂਨ 2023 ਦੇ ਵਿੱਚ ਜੁਆਇਨ ਕੀਤਾ ਉਸ ਤੋਂ ਬਾਅਦ ਮੈਂ ਆਪਣੀਆਂ ਐਫਰਟਸ ਦੇ ਨਾਲ ਬਾਕੀ ਸਟਾਫ ਜਿਹੜਾ ਹੈਗਾ ਉਹਨਾਂ ਨੂੰ ਨਾਲ ਲੈ ਕੇ ਅਸੀਂ ਬਿਹਤਰ ਜਿਹੜੀਆਂ ਹੈਗੀਆਂ ਪੇਸ਼ੈਂਟ ਨੂੰ ਲੋਕ ਭਤ ਦੇ ਮੁੱਖ ਰੱਖਦੇ ਹੋਏ ਅਸੀਂ ਬਿਹਤਰ ਸਵਾਗਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਈਵਨ ਕਿ ਸਾਫ ਸਫਾਈ ਜਿਹੜਾ ਹੈਗਾ ਉਹ ਤਾਂ ਵੀ ਵਧੀਆ ਜਿਹੜਾ ਹੈਗਾ ਸਵੱਛਤਾ ਪ੍ਰਬੰਧ ਕੀਤਾ ਜਾਂਦਾ ਹੈ ਪੇਸ਼ੈਂਟ ਨੂੰ ਵਧੀਆ ਸੂਲਤਾਂ ਦਿੱਤੀਆਂ ਜਾਂਦੀਆਂ ਤੇ ਮੈਡੀਸਨ ਪ੍ਰੋਪਰ ਦਿੱਤੀ ਜਾਂਦੀ ਹੈ ਜਿਹੜਾ ਵਾਰਡ ਦੇ ਵਿੱਚ ਪੇਸ਼ੈਂਟਸ ਨੇ ਉਹਨਾਂ ਨੂੰ ਵੀ ਬਿਹਤਰ ਸਹੂਲਤਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਇਹ ਸਾਲ 2023 ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਰਕਾਰ ਵੱਲੋਂ ਇੱਕ ਟੀਮ ਅਪਾਇੰਟ ਕੀਤੀ ਜਾਂਦੀ ਹੈ ਉਹ ਟੀਮ ਆ ਕੇ ਜਿਹੜਾ ਹੈਗਾ ਮੁਲਕਨ ਕਰਦੀ ਹੈ ਫਿਰ ਉਹ ਸਾਰੇ ਪੁਆਇੰਟ ਦੇ ਚੈੱਕ ਕਰਕੇ ਫਿਰ ਉਹਨਾਂ ਦਾ ਸਕੋਰ ਦਿੱਤਾ ਜਾਂਦਾ ਹੈ ਤੇ ਅਸੀਂ ਇਹ ਇੱਕ ਗੁੱਡ ਨਿਊਜ਼ ਦੇਣਾ ਚਾਹੁੰਦੇ ਆਂ ਵੀ ਮਾਛੀਵਾੜੇ ਦੀ ਪਵਿੱਤਰ ਧਾਤੇ ਨੂੰ ਜ਼ਿਲ੍ਹਾ ਲੁਧਿਆਣਾ ਦੀਆਂ ਸੂਚੀਆਂ SSC ਦੇ ਵਿੱਚੋਂ ਫਰਸਟ ਸਕੋਰ ਦਿੱਤਾ ਗਿਆ ਹੈ ਸਟਾਫ ਦੇ ਸੀਐਚਸੀ ਸੀਗੀਆਂ ਟੋਟਲ ਜੇ ਗੱਲ ਕਰੀਏ ਜਿਲ੍ਹੇ ਲੁਧਿਆਣੇ ਚ ਹਾਂ ਇਹ ਤਕਰੀਬਨ 14 ਕੇ ਸੀਐਸਸੀ ਹੈਗੀਆਂ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸੀਐਸਸੀ ਮੀਨਸ ਕਮਿਊਨਿਟੀ ਹੈਲਥ ਸੈਂਟਰਸ ਹੈਗੇ ਨੇ ਉਹਨਾਂ ਦੇ ਵਿੱਚੋਂ ਸਾਡਾ ਮਾਛੀਵਾੜਾ ਪੂਰੀਆਂ ਸੀਐਸਸੀ ਦੇ ਵਿੱਚੋਂ ਜਾਨੀ ਕਿ ਪਹਿਲੇ ਨੰਬਰ ਤੇ ਆਇਆ ਇਹ ਸਾਡੇ ਸਮੁੱਚੇ ਸਟਾਫ ਦੀ ਮਿਹਨਤ ਲਗਨ ਦੇ ਨਾਲ ਮੇਰੀ ਰਹਿਨਮਾਈ ਦੇ ਹੇਠ ਇਹਨਾਂ ਨੇ ਪੂਰਾ ਜਿਹੜਾ ਹੈਗਾ ਮਿਹਨਤ ਨਾਲ ਕੰਮ ਕੀਤਾ ਤੇ ਸਮੁੱਚੇ ਇਲਾਕੇ ਦੇ ਮਾਛੀਵਾੜਾ ਸਾਹਿਬ ਦੇ ਲੋਕਾਂ ਲਈ ਇਹ ਬੜੀ ਖੁਸ਼ਖਬਰੀ ਦੀ ਗੱਲ ਹੈਗੀ ਆ ਸਟਾਫ ਤੇ ਡਾਕਟਰਾਂ ਦੀ ਕਮੀ ਕਿੰਨੀ ਹੈ ਜੀ ਇਹਦੇ ਬਾਰੇ ਤੁਹਾਡੇ ਸਟਾਫ ਦੀ ਪਰੈਮੈਡੀਕਲ ਸਟਾਫ ਰੀਨ ਕਿ ਡਾਕਟਰਸ ਦੀ ਸ਼ਾਰਟੇਜ ਹੈ ਇੱਕ ਡਾਕਟਰ ਸਾਡਾ ਪੀਜੀਏ ਵਿੱਚ ਇੱਕ ਪੀਜੀ ਕਰਨ ਗਿਆ ਹੂਆ ਦੂਜਾ ਡਾਕਟਰ ਇੱਕ ਸਿਵਲ ਹਸਪਤਾਲ ਜਿਲੰਧਰ ਦੇ ਵਿੱਚ ਪੀਜੀ ਕਰਨ ਗਿਆ ਹੈ ਤੇ ਕੁਝ ਡਾਕਟਰ ਸਾਡੇ ਜਿਹੜੇ ਹੈਗੇ ਨੇ ਉਹ ਐਡੀਸ਼ਨਲ ਡਿਊਟੀ ਜਿਵੇਂ ਹੈ ਸਮਰਾਲਾ ਜਾਂ ਸੰਗਲੂ ਸਿਵਲ ਲੁਧਿਆਣਾ ਕਰ ਰਹੇ ਨੇ ਅਰੇ ਸਾਫ ਦੀ ਸ਼ੌਰਟੇਜ ਹੋਣ ਦੇ ਬਾਵਜੂਦ ਜਿੰਨਾ ਸਟਾਫ ਸਾਡੇ ਕੋਲ ਇਸ ਟਾਈਮ ਅਵੇਲੇਬਲ ਹੈਗਾ ਉਹਨਾਂ ਦੇ ਨਾਲ ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਮੈਂ ਆਪਣੀ ਰਹਿਮਾਈ ਦੇ ਹੇਠ ਜਿਹੜਾ ਹੈਗਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਕੇ ਅਸੀਂ ਬਿਹਤਰ ਸਹੂਲਤਾਂ ਮਰੀਜ਼ਾਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਡਾਕਟਰਾਂ ਦੀ ਕਿੰਨੀਆਂ ਅਸਾਮੀਆਂ ਹੋਰ ਹੈਗੀਆਂ ਸਾਡੇ ਕਿੰਨੀਆਂ ਖਾਲੀ ਹੈ ਹਾਂ ਸਾਡੇ ਜਿਹੜੀਆਂ ਹੈਗੀਆਂ 6 ਡਾਕਟਰਸ ਦੀਆਂ ਅਸਾਮੀਆਂ ਰੈਗੂਲਰ ਹੈਗੀਆਂ ਉਹਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਇਹ ਇੱਕ ਡਾਕਟਰ ਪੀਜੀਏ ਗਿਆ ਪੀਜੀ ਕਰਨ ਇੱਕ ਜਲੰਧਰ ਗਿਆ ਹੈ ਤੇ ਦੋ ਡਾਕਟਰ ਐਡੀਸ਼ਨਲ ਬਾਕੀ ਸਿਵਲ ਹਸਪਤਾਲ ਦੇ ਵਿੱਚ ਡਿਊਟੀ ਕਰ ਰਹੇ ਨੇ ਤੇ ਇੱਕ ਡਾਕਟਰ ਸਾਡਾ ਹੈਗਾ ਜਿਹੜਾ ਬੋਸਟਰ ਜੇਲ ਦੇ ਵਿੱਚ ਡਿਊਟੀ ਕਰ ਰਿਹਾ ਹੁਣ ਸਾਡੇ ਕੋਲ ਰੈਗੂਲਰ ਇੱਕ ਡਾਕਟਰ ਹੀ ਜਿਹੜਾ ਹੈਗਾ ਆਪਣੇ ਸਵਾਵਾਂ ਦੇ ਰਿਹਾ ਟੋਟਲ ਮੈਡੀਸਿਨ ਕਿੰਨੀ ਹੈ अवेलेबल ਨੇ ਜੀ ਮੈਡੀਸਨ ਸਾਡੀਆਂ ਜਿਹੜੀਆਂ ਹੈ ਗਵਰਨਮੈਂਟ ਵੱਲੋਂ ਸਪਲਾਈ ਜਾਂਦੀ ਆ ਉਹ ਮਤਲਬ ਕਿ ਅਸੀਂ ਡਿਮਾਂਡ ਪਾਉਂਦੇ ਰਹਿੰਦੇ ਆ ਉਹ ਸਾਨੂੰ ਸਪਲਾਈ ਮਿਲਦੀ ਰਹਿੰਦੀ ਆ ਅਸੀਂ ਬਿਹਤਰ ਜਿਹੜੀਆਂ ਹੈਗੀਆਂ ਮੈਡੀਸਨ ਇੱਥੋਂ ਪੇਸ਼IENTS ਨੂੰ ਆਪਣੇ ਅੰਦਰੋਂ ਹੀ ਸਾਰੀ ਦਵਾਈ ਦਿੱਤੀ ਜਾਂਦੀ ਹੈ ਟੈਸਟ ਵਗੈਰਾ ਟੈਸਟ ਵੀ ਸਾਡੇ ਲੈਬੋਰੀ ਹੈਗੀ ਆ ਗਵਰਨਮੈਂਟਲ ਲੈਬੋਰੀ ਹੈ ਸਾਡੇ ਕੋਲ ਲੈਬ ਟੈਕਨੀਸ਼ੀਅਨ ਹੈ ਉਹ ਬਿਹਤਰ ਜਿਹੜੀਆਂ ਹੈਗੀਆਂ ਡਾਕਟਰ ਜੋ ਵੀ ਟੈਸਟ ਲਿਖਦੇ ਨੇ ਤੇ ਉਹ ਆ ਇਥੋਂ ਅਸੀਂ ਗਵਰਨਮੈਂਟ ਸਰਸ ਦੇ ਅੰਦਰੋਂ ਸਰਕਾਰੀ ਜਿਹੜੀ ਹੈਗੀਆਂ ਉਹ ਟੈਸਟ ਕਰਵਾਨੇ